ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਫੇਰ ਤੁਹਾਨੂੰ ਵੀਡੀਓ ਦਿਖਾਵਾਂਗੇ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ, ਤੇ ਇਹ ਪਿੰਡ ਮੋਗੇ ਜ਼ਿਲ੍ਹੇ ਦਾ ਹੈ। ਨੇੜੇ ਇਹ ਦੋਸਤੋ ਭਦੌੜ ਦੇ ਵੀ ਰਹਿ ਜਾਂਦਾ ਹੈ, ਨਿਹਾਲ ਸਿੰਘ ਵਾਲਾ ਵੀ ਇਹਦੇ ਬਿਲਕੁਲ ਨੇੜੇ ਹੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਹਮੇਸ਼ਾ ਦੀ ਤਰ੍ਹਾਂ ਗਾਵਾਂ ਇੱਥੇ ਚੰਗੀਆਂ ਹੁੰਦੀਆਂ। ਅੱਜ ਫੇਰ ਤੁਹਾਨੂੰ ਸੱਤ ਨਗ ਦਿਖਾਉਣੇ ਆ ਦੋਸਤੋ, ਜਿਹਦੇ 'ਚ ਇਹ ਵੈੜ ਇਸ ਪਾਸੋਂ ਲਾਸਟ ਤੇ ਦਿਖਾਵਾਂਗੇ ਤੇ ਸੂਣ ਦੀਆਂ ਤਿਆਰੀਆਂ 'ਚ। ਇਹ ਤੋਂ ਇਲਾਵਾ ਵਿਚਾਲੇ ਤਿੰਨ ਗੱਭਣ ਖੜੀਆਂ ਤੇ ਇਹ ਤੋਂ ਪਰਲੇ ਪਾਸੇ ਦੋ ਫਿਰ ਤਾਜ਼ੀਆਂ ਸੂਈਆਂ ਵੀਆਂ ਤੇ ਦੋਨੇ ਹੀ ਗਾਵਾਂ ਵੱਛੀਆਂ ਵਾਲੀਆਂ ਜਿਹੜੀਆਂ ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦਿਖਾਉਣੀਆਂ। ਸੋ ਆਓ ਮਿਲਦੇ ਹਾਂ ਬਾਈ ਨੂੰ, ਸ਼ੁਰੂਆਤ ਕਰਾਂਗੇ ਪਹਿਲੇ ਨੰਬਰ ਵਾਲੀ ਗਾਂ ਤੋਂ, ਉਦੋਂ ਬਾਅਦ 'ਚ ਦੋ ਨੰਬਰ ਤੇ ਫਿਰ ਇੱਕ ਇੱਕ ਕਰਕੇ ਲਾਸਟ ਤੱਕ ਇਹ ਸਾਰੀਆਂ ਗਾਵਾਂ ਦਿਖਾਊਂਗਾ। ਇੱਕ ਇਸ ਸਾਈਡ ਦੇ ਉੱਤੇ ਜਰਸੀ 'ਚ ਪੈਂਦੀ ਵੈੜ ਸਾਈਡ ਤੇ ਬੱਧੀ ਵੀ, ਉਹ ਤੋਂ ਬਾਅਦ 'ਚ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ। ਕਾਲੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜਗਜੀਤ ਵੀਰੇ।
ਕਾਲੇ ਛੇ ਨਾਗ ਇੱਥੇ ਆ ਤੇ ਸੱਤਵੀਂ ਉਧਰ ਬੱਧੀ ਵੀ ਆ।
ਜੀ ਜੀ ਬਾਈ ਜੀ।
ਪਹਿਲੇ ਨੰਬਰ ਵਾਲੀ ਗਾਂ ਕਿੰਨਵਾਂ ਸੂਆ, ਕਿੰਨੇ ਦਿਨ ਹੋ ਗਏ ਸੂਈ?
ਜਗਜੀਤ ਵੀਰੇ, ਰਾਤ ਦੀ ਸੂਈ ਆ, ਦੂਜਾ ਸੂਆ ਵੈੜ ਆ, ਤੀਹ ਬੱਤੀ ਕਿਲੋ ਮਾਲਕ ਨੇ ਦੱਸਿਆ ਪਹਿਲੇ ਸੂਏ ਨੇ ਦੁੱਧ ਦਿੱਤਾ ਵਾ।
ਹੂੰ
ਘੱਟ ਤੋਂ ਘੱਟ ਵੀ ਮੰਨ ਕੇ ਚੱਲੇ ਬੰਦਾ ਤੀਹ ਲੀਟਰ ਦੁੱਧ ਦੀ ਐਵਰੇਜ ਮੰਨ ਕੇ ਲੈ ਲੇ।
ਠੀਕ ਹੈ। ਬੱਚਾ ਵੱਛੀ ਇਹਦੇ ਨਾਲ?
ਬੱਚਾ ਵੱਛੀ ਦਿੱਤੀ ਹੈ ਬਾਈ।
ਕੀ ਡਿਮਾਂਡ ਰਹਿਣੀ ਹੈ ਕਾਲੇ?
ਮੁੱਲ ਜਗਜੀਤ ਵੀਰੇ ਜਿਹੜਾ ਮਰਜ਼ੀ ਕਰ ਲਈਏ, ਡੇਢ ਕਰਾ ਲੇ, ਸੱਠ, ਕੋਈ ਜਿੰਨਾ ਮਰਜ਼ੀ, ਜਿਹੜਾ ਸੌ ਦਾ ਨੋਟ ਛੱਡਣਾ ਇੱਕ ਲੱਖ ਪੈਂਤੀ ਹਜ਼ਾਰ ਦੀ ਦੇਣੀ।
ਠੀਕ ਹੈ, ਓਕੇ। ਖੋਲੀ ਬਾਈ। ਸੋ ਦੋਸਤੋ ਮੁੱਲ ਜਿਹੜਾ ਮਰਜ਼ੀ ਬਾਈ ਕਹਿੰਦਾ ਕਰਾ ਲਓ, ਇੱਕ ਲੱਖ ਤੇ ਪੈਂਤੀ ਹਜ਼ਾਰ ਦੀ ਯੈਸ ਨੋ ਹੀ ਹੈ। ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬੱਚੇ ਦੀ ਖਿੱਚ ਕਿਉਂਕਿ ਰਾਤ ਹੀ ਸੂਈ ਆ, ਥੋੜੀ ਜਿਹੀ ਕਰੂਗੀ, ਬਾਕੀ ਜਿੰਨਾ ਤੁਰ ਸਕਦੀ ਹੋਈ ਉਸ ਤਰੀਕੇ ਨਾਲ ਤੋਰ ਕੇ ਦਿਖਾ ਦਿਆਂਗੇ ਤੁਹਾਨੂੰ। ਸੋ ਇਹ ਪਹਿਲੇ ਨੰਬਰ ਤੇ ਤੁਸੀਂ ਗਾਂ ਦੇਖੋ,
ਆ ਜਾ ਬੇਟਾ ਆ ਜਾ।
ਹਵਾਨੇ ਤੇ ਨਾੜਾਂ ਚੰਗੀਆਂ ਦੋਸਤੋ, ਢਾਂਚਾ ਇਹਦਾ ਚੰਗਾ, ਸੋਹਣਾ ਢਾਂਚਾ ਹੈ, ਹਵਾਨੇ ਦੀ ਸ਼ੇਪ ਤੁਸੀਂ ਦੇਖ ਸਕਦੇ।
ਓਰੀਜਨਲ ਫਾਰਮ ਦੀ ਆਪਣੇ ਕੋਲੇ ਵੀਡੀਓ ਵੀ ਹੈਗੀ ਹੈ ਬਾਈ, ਆਪਣੇ ਆਪ ਦੇ ਬੰਦੇ ਤੋਂ ਲਈ ਆ।
ਠੀਕ ਹੈ, ਮੋੜ ਲਾ ਬਈ। ਸੋ ਇਹ ਦੋਸਤੋ ਤਾਜੀ ਸੂਈ ਵੀ ਗਾਂ ਤੁਹਾਨੂੰ ਦਿਖਾ ਰਹੇ ਹਾਂ। ਥੋੜਾ ਬੱਚੇ ਤੇ ਜਾਂਦੀ ਹੈ ਖਿੱਚ ਕੇ ਕਿਉਂਕਿ ਤਾਜੀ ਬਿਲਕੁਲ ਸੂਈ ਵੀ ਹੈ।
ਆ ਜਾਂਦੇ, ਕੋਈ ਨਾ ਆ ਜਾਂਦੇ ਆ।
ਹਵਾਨਾ ਤੁਸੀਂ ਇਹਦਾ ਦੇਖ। ਸੋ ਇੱਕ ਲੱਖ ਤੇ ਪੈਂਤੀ ਹਜ਼ਾਰ ਯੈਸ ਨੋ ਵਾਲਾ ਰੇਟ ਇਹਦਾ। ਇਹਦੇ ਨਾਲ ਇੱਕ ਹੋਰ ਗਾਂ ਤੁਹਾਨੂੰ ਸੂਈ ਸਵਾਈ ਦਿਖਾਊਂਗਾ।
ਦੇਖ ਲਓ ਬਾਈ, ਦੋਨੇ ਪਾਸੇ ਕੈਮਰਾ ਮਾਰ ਕੇ ਅਡਰ ਦੀ ਬਣਾਵਟ ਦਿਖਾ ਦਿਓ।
ਬਿਲਕੁਲ ਚੰਗੀ ਦੋਸਤੋ ਬਣਾਵਟ ਆ ਦੋਨਾਂ ਸਾਈਡ ਤੋਂ ਤੁਹਾਨੂੰ ਦਿਖਾ ਦਿੰਦਾ, ਨਾੜਾਂ ਵੀ ਇਸ ਸਾਈਡ ਤੋਂ ਬੜੀਆਂ ਚੰਗੀਆਂ ਦਿਖਾਉਂਦੇ।
ਇਹ ਤਾਂ ਭਲਾ ਭੁਲਾ ਪਾਈ ਫਿਰਦੀ।
ਹੂੰ ਜਿਹੜੀ ਦੋ ਨੰਬਰ ਤੇ ਕਾਲੇ ਬਾਈ।
ਜਗਜੀਤ ਵੀਰੇ, ਕੱਲ ਦੀ ਸੂਈ ਆ, ਤੁਪਕਾ ਤੁਪਕਾ ਇਹ ਗਾਂ ਬਾਈ ਸਾਫ ਆ।
ਠੀਕ ਹੈ,
ਇਹਨੇ ਵੀ ਵੱਛੀ ਨੂੰ ਜਨਮ ਦਿੱਤਾ, ਜੇਰਾਂ ਦੀ ਦੋਨਾਂ ਦੀ ਗਾਰੰਟੀ ਆਪਣੇ ਕੋਲੇ ਸੂਈਆਂ।
ਠੀਕ ਹੈ।
ਇਹਨੇ ਬੱਤੀ ਚੌਂਤੀ ਤੇਤੀ ਕਿਲੋ ਦੁੱਧ ਪਹਿਲੇ ਸੂਏ ਦਿੱਤਾ, ਐਤਕੀ ਇਹ ਪੈਂਤੀ ਛੱਤੀ ਕਿਲੋ ਤੋਂ ਬਾਹਰ ਦੁੱਧ ਦੇ ਦੂ।
ਹੂੰ
ਹੁਣ ਤਾਂ ਇਹ ਭਲਾਂ ਭੁਲਾਂ ਲਾਈਆਂ ਹੋਈਆਂ ਸਾਰੀਆਂ ਗਾਂ ਦੀਆਂ, ਜਿਵੇਂ ਜਿਵੇਂ ਚਵਾਈ ਹੁੰਦੀ ਹੈ ਨਾ ਭਲ ਭਲ ਲਾ ਜਾਂਦੀ ਹੈ।
ਠੀਕ ਹੈ। ਹੂੰ
ਤੇ ਗਾਂ ਦੀ ਬਣਾਵਟ ਦੋ ਚਾਰ ਦਿਨਾਂ ਨੂੰ, ਅਜੇ ਤਾਂ ਜੇਪੇ ਜਾਂ ਚਾਰਾਂ ਕੁ ਦਿਨਾਂ ਨੂੰ ਜਦੋਂ ਨਿਖਰੀ ਉਦੋਂ ਦੱਸੂ ਕੀ। ਚਾਲੀ ਕਿਲੋ ਦੁੱਧ ਦੇਣ ਦੀ ਕੈਪੈਸਿਟੀ ਹੈ ਵੱਛੀ ਦੀ, ਘੱਟ ਤੋਂ ਘੱਟ ਦੀ ਵੀ ਤਾਂ ਇੰਨੀ ਕੁ ਬਰੀਕ ਤੇ ਇੰਨਾ ਕੁ ਸੋਹਣਾ ਇਹਨੂੰ ਸਾਈਜ਼ ਆ।
ਆ ਇਹਦਾ ਰੇਟ ਰੇਟ ਕੀ ਰਹਿਣਾ ਇਹਦਾ ਬਾਈ?
ਰੇਟ ਜਗਜੀਤ ਵੀ ਦਾ ਮੁੱਲ ਜਿਹੜਾ ਮਰਜ਼ੀ ਕਰ ਲਈਏ, ਡੇਢ ਲੱਖ ਰੁਪਏ ਦੀ ਵੈੜ ਦੇ ਦਾ।
ਵੱਛੀ ਇਹਦੇ ਨਾਲ ਖੋਲੀ ਬਈ।
ਇਹਦੇ ਨਾਲ ਵੀ ਵੱਛੀ ਹੈ ਬਾਈ।
ਸੋ ਦੋਸਤੋ ਬੱਚਾ ਇਹਦੇ ਨਾਲ ਵੀ ਵੱਛੀ ਬਿਲਕੁਲ ਤਾਜੀ ਸੂਈ ਵੀ ਹੈ, ਕੱਲ ਦੀ ਸੂਈ ਹੈ। ਸੋ ਦੁੱਧ ਦੀ ਚੰਗੇ ਦੀ ਇਹਦੇ ਤੋਂ ਆਸ ਹੈ। ਵੱਛੀ ਇਹਦੇ ਨਾਲ ਚੰਗੀ ਹੈ, ਨਰੋਈ ਵੱਛੀ ਨੂੰ ਇਹਨੇ ਜਨਮ ਦਿੱਤਾ ਹੈ। ਬਾਕੀ ਗਾਂ ਨੂੰ ਤੁਸੀਂ ਹੁਣ ਤੁਰਦੀ ਨੂੰ ਦੇਖ ਲੈਣਾ, ਜਿਹਨੂੰ ਪਸੰਦ ਆਵੇ ਤਾਂ ਕਾਲ ਕਰ ਸਕਦੇ ਹੋ। ਦੁੱਧ ਆਸ ਹੈ ਵੀ ਇਹ ਬਹੁਤ ਸੋਹਣਾ ਦੇਊਗੀ। ਖੈਰ ਉਹ ਤੁਹਾਡੀ ਸੇਵਾ ਦਾ, ਢਾਂਚਾ ਚੰਗਾ ਗਾਂ ਦਾ। ਸੋ ਇਹ ਡੇਢ ਲੱਖ ਰੁਪਏ ਦੀ ਤੁਹਾਨੂੰ ਗਾਂ ਮਿਲੂਗੀ, ਜਿਹਨੂੰ ਚੰਗੀ ਲੱਗੇ ਕਾਲ ਕਰ ਲਿਓ। ਹਵਾਨਾ ਅੱਗੋਂ ਪਿੱਛੋਂ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਲਿਆ ਬਈ ਕੱਟ ਵਾਲਾ ਹਵਾਨਾ ਦੱਸੋ, ਕੋਈ ਭਲੂਣ ਨਹੀਂ ਹੈ ਹਵਾਨੇ ਦੇ ਉੱਤੇ। ਦੂਜੇ ਨੰਬਰ ਤੇ ਦਿਖਾ ਰਹੇ ਹਾਂ ਤੇ ਇਹਦੇ ਨਾਲ ਵੀ ਫੀਮੇਲ ਕਾਫੀ ਹੈ। ਸੋ ਇਹ ਦੋ ਤੁਹਾਨੂੰ ਦਿਖਾ ਦਿੰਦੇ, ਇਹ ਤੋਂ ਬਾਅਦ ਚ ਇੱਕ ਗੱਭਣ ਵੈੜ ਖੜੀ ਹੈ। ਕਾਲੇ ਬਾਈ ਕੀ ਡਿਟੇਲ ਹੈ ਇਹਦੀ? ਸੂਆ ਤਾਂ ਪਹਿਲਾਂ ਹੀ ਹੈ।
ਜਗਜੀਤ ਵੀਰੇ, ਇਹ ਪਲੂਣ ਵੱਛੀ ਆ, ਇਹਦੇ ਚੌਵੀ ਪੱਚੀ ਦਿਨ ਪਏ ਆ, ਦੁੱਧ ਦੰਦ ਦਾ ਮਿਲਕ ਟੀਥ ਬੱਚਾ ਹਜੇ।
ਠੀਕ ਹੈ।
ਇਹ ਉਦਾਂ ਆਪਾਂ ਇਹ ਦੋ ਵੈੜਾਂ ਤੇ ਨਾ ਕੈਮਰਾ ਮਾਰ ਦਿੰਨੇ ਆ, ਇਹ ਤਿਆਰ ਹੋ ਗਈਆਂ।
ਹੂੰ
ਜੇ ਕੋਈ ਹੁਣ ਭਰਾ ਦੇਖਣਾ ਆਊ ਤਾਂ ਆਪਾਂ ਉਹੋ ਜਿਹਾ ਵੀਡੀਓ ਤੇ ਮੁੱਲ ਦੱਸ ਦਾਂਗੇ, ਹਜੇ ਤੋਰ ਕੇ ਨਹੀਂ ਦਿਖਾਉਂਦੇ, ਕੱਚੀਆਂ ਗਈਆਂ।
ਠੀਕ ਹੈ, ਠੀਕ ਹੈ।
ਇਹ ਦੂਜਾ ਸੂਆ ਵੱਛੀ ਆ, ਇਹਦੇ ਵੀ ਵੀਰੇ ਸਤਾਰਾਂ ਅਠਾਰਾਂ ਦਿਨ ਪਏ ਆ ਹਜੇ, ਮਾੜੇ ਮਾੜੇ ਲੇਵੇ ਲਾਏ ਹੁਣ ਫੇਰ ਸੋਹਣੀਆਂ ਲੱਗਦੀਆਂ ਗਾਈਆਂ।
ਇਹ ਕਿੰਨੇ ਦਿਨ ਲਊਗੀ? ਠੀਕ ਹੈ, ਸਹੀ ਹੈ। ਸੋ ਇਹ ਦੋਸਤੋ ਦੋ ਕੱਚੀਆਂ ਹੈ, ਆ ਕੇ ਗੱਲ ਕਰੋਗੇ ਗੱਲ ਹੋਰ ਹੈ, ਵੈਸੇ ਇਹ ਵੀਡੀਓ 'ਚ ਤੁਹਾਨੂੰ ਇਸ ਤਰੀਕੇ ਨਾਲ ਹੀ ਦਿਖਾਉਣੀਆਂ ਸੀ। ਬਈ ਇਹਦੀ ਕੀ ਡਿਟੇਲ ਹੈ ਇੱਧਰ ਅੱਗੇ?
ਜਗਜੀਤ ਵੀਰੇ, ਦੁੱਧ ਦੰਦ ਬੱਚਾ ਇਹਨੇ ਹਜੇ, ਆਹ ਵੇਖੋ, ਹਜੇ ਤਾਂ ਫਾਰਮ ਵਾਲੀਆਂ ਰੱਸੀਆਂ ਵੀ ਉਮੀ ਨਾ ਇਹਨਾਂ ਨੂੰ ਤੁਰਨਾ ਆਉਂਦਾ ਨਾ ਭੱਜਣਾ, ਹਜੇ ਤਾਂ ਇਹਦੇ ਅਠਾਰਾਂ ਵੀਹ ਦਿਨ ਪਏ ਆ ਇਹ ਵੱਛੀ ਦੇ।
ਅੱਛਾ, ਹੂੰ ਠੀਕ ਹੈ, ਠੀਕ ਹੈ,
ਦੁੱਧ ਵਾਲੇ ਦੰਦ ਹਜੇ ਓਰੀਜਨਲ ਇਹਦੇ ਦੁੱਧ ਵਾਲੇ ਦੰਦ। ਆ ਜਾਓ ਪੁੱਤ, ਪੰਜ ਛੇ ਪੀੜ੍ਹੀਆਂ ਦਾ ਡਾਟਾ ਮਿਲ ਜੂ।
ਠੀਕ ਹੈ। ਖੀਰੀ ਕਨਫਰਮ ਆ ਦੱਸੋ।
ਬਹੁਤ ਵੱਡਾ ਸਾਈਜ਼ ਆ ਬਾਈ, ਖੀਰੀ ਦੇ ਮੁਤਾਬਕ ਕੁਆਲਿਟੀ, ਬ੍ਰਾਂਡ, ਪੰਜਵੀਂ ਛੇਵੀਂ ਜਨਰੇਸ਼ਨ ਤੱਕ ਦਾ ਡਾਟਾ ਦੇ ਦਾਂਗੇ ਆਪਾਂ ਇਹਦਾ।
ਹੂੰ ਠੀਕ ਹੈ। ਰੇਟ ਕੀ ਰਹੂਗਾ ਇਹਦਾ ਬਈ?
ਰੇਟ ਜਗਜੀਤ ਵੀਰੇ ਇਹਦਾ ਆਪਾਂ ਦੋ ਲੱਖ ਦਸ ਹਜ਼ਾਰ ਰੁਪਏ ਦੀ ਵੱਛੀ ਦੇਣੀ ਆ।
ਠੀਕ ਹੈ, ਤੁਰ ਪਊਗੀ?
ਤੋਰ ਕੇ ਵਿਖਾ ਪੁੱਤ। ਹਾਂ ਤੁਰ ਪਊ ਬਾਈ,
ਖੋਲੀ ਬਈ। ਸੋ ਦੋਸਤੋ ਦੰਦੋਂ ਖੀਰੀ ਵੱਛੀ, ਫੁੱਲ ਵੱਡਾ ਢਾਂਚਾ ਹੈ, ਹਜੇ ਦਿਨ ਲੈਂਦੀ ਹੈ ਸੂਣ ਚ। ਹਵਾਨਾ ਫਿਟਿੰਗ ਵਾਲਾ, ਰਿਕਾਰਡ ਸਾਰਾ ਮਿਲ ਜੂਗਾ।
ਬੜੀ ਬਿਊਟੀ ਤੇ
ਰੱਸਾ ਗਲ ਚ ਫਾਰਮ ਵਾਲਾ ਹੀ ਹੈ। ਤੁਸੀਂ ਢਾਂਚਾ ਦੇਖੋ ਖੀਰੀ ਵੱਛੀ ਦਾ, ਚੰਗੀ ਅਗਾੜੀ ਹੈ ਦੋਸਤੋ। ਅੱਗੋਂ ਹਵਾਨੇ ਦਾ ਰੁੱਖ ਬੜਾ ਸੋਹਣਾ। ਖੈਰ ਹਜੇ ਕੱਚੀ ਹੈ, ਪੂਰੀ ਤਰ੍ਹਾਂ ਸਮਝ ਨਹੀਂ ਆਉਣੀ ਤੁਹਾਨੂੰ। ਜਿਹੜਾ ਵੀਰ ਜਾਣਕਾਰ ਹੈ ਐਚ ਐਫ ਦਾ, ਉਹਨੂੰ ਇਹ ਵਧੀਆ ਲੱਗੂਗੀ। ਕਮਾਲ ਆ ਬਾਈ। ਸੋ ਇਹ ਵੀ ਵੈੜ ਫੋਰ ਸੇਲ।
ਜਿਹੜੇ ਨਵੇਂ ਬੰਦੇ ਨਾ ਪਹਿਲਣਾ ਭਾਲਦੇ ਆ ਬਾਈ, ਉਹਦੇ ਲਈ ਬੈਸਟ ਆਪਸ਼ਨ ਆ।
ਹੂੰ
ਅਜੇ ਤਾਂ ਵੱਛੀ ਨਾ ਜਿਵੇਂ ਜਿਵੇਂ ਮੰਨ ਕੇ ਚੱਲੋ ਆਈ ਹੋਈ ਆ, ਜਿਵੇਂ ਜਿਵੇਂ ਤਿਆਰ ਹੋਣਾ ਇਹਨੇ, ਭਲਾ ਭੁਲਾ ਪਾਉਣੀਆਂ, ਉਵੇਂ ਆਪਦਾ ਸਟਰਕਚਰ ਬਾਹਰ ਕੱਢਣਾ, ਫੇਰ ਦੱਸਣਾ ਵੀ ਮੈਂ ਕੀ ਵੈਰਾਈਟੀ ਕੀ ਨਸਲ ਆ ਮੇਰੀ।
ਹੂੰ ਆ ਜਿਹੜੀ ਲਾਸਟ ਤੇ ਆ ਕਾਲੇ ਬਾਈ ਸੂਣ ਲੱਗੀ ਆ ਇਹ?
ਇਹ ਜਗਜੀਤ ਵੀਰੇ ਬਸ ਘੰਟੇ 'ਚ ਸੂਪੇ ਹੁਣੀ ਲੱਗੀ ਆ ਮਾੜੀ ਪੂਛ ਚੱਕਣ, ਇਹ ਦੁੱਕ ਦੇ ਦੰਦ ਚੱਕਦੀ ਆ ਮਾੜੇ ਮਾੜੇ।
ਠੀਕ ਹੈ।
ਅੱਜ ਮੈਂ ਇਹਦੇ ਵੀ ਦਿਖਾ ਦਾਂ। ਆ ਜਾ ਪੁੱਤਰ ਇੱਧਰ ਨੂੰ
ਸੋ ਦੋਂਦ ਵਾਲੇ ਦੰਦ ਦੱਸੋ ਇਹ ਵੱਛੀ ਚੱਕ ਰਹੀ ਹੈ। ਸੂਆ ਪਹਿਲਾ ਸੂ ਰਹੀ ਹੈ ਇਹ, ਜਦੋਂ ਨੂੰ ਵੀਡੀਓ ਪੋਸਟ ਹੁੰਦੀ ਉਦੋਂ ਨੂੰ ਇਹਨੇ ਸੂ ਪੈਣਾ।
ਆ ਜਾ ਪੁੱਤਰ।
ਥੋੜਾ ਜਿਹਾ ਪਸ਼ੂ ਦਰਦ ਮਨਾਉਣ ਲੱਗ ਪੈਂਦਾ ਬੱਚੇ ਦਾ, ਉਹਦੇ ਕਰਕੇ ਡਰਨ ਜੇ ਲੱਗ ਜਾਂਦਾ। ਇਹ ਤੁਸੀਂ ਦੇਖ ਸਕਦੇ ਹੋ ਦੋਸਤੋ। ਠੀਕ ਹੈ ਬਾਈ, ਦੰਦਾਂ ਤੋਂ ਬਾਈ ਕੀ ਰੇਟ ਰਹਿਣਾ ਇਹਦਾ ਕੱਲ?
ਇਹ ਜਗਜੀਤ ਵੀਰੇ ਆਪਾਂ ਦੋ ਲੱਖ ਦਸ ਹਜ਼ਾਰ ਦੀ ਹੋਈ ਇਹਦੇ ਦਾਂਗੇ।
ਠੀਕ ਹੈ।
ਚੱਲ ਪੁੱਤ ਸਿੱਧਾ ਹੋ, ਐਨ ਹੋ।
ਸੋ ਸੇਮ ਰੇਟ ਆ ਦੋਸਤੋ, ਦੋ ਲੱਖ ਤੇ ਦਸ ਹਜ਼ਾਰ ਹੀ ਇਹਦਾ ਰੇਟ ਹੈ। ਤਿਆਰੀ
ਬਣਾਵਟ ਦੇਖੋ ਬਾਈ, ਅਡਰ ਦੀ ਕੁਆਲਿਟੀ, ਸਟਰਕਚਰ, ਤੁਸੀਂ ਕੋਲੇ ਖੜੇ ਹੋ ਹੁਣ ਤੁਹਾਨੂੰ ਜ਼ਿਆਦਾ ਜੱਜਮੈਂਟ ਆਉਂਦੀ ਹੈ, ਅਗਲੇ ਨੂੰ ਵੀਡੀਓ ਤੇ ਕਈ ਵਾਰੀ ਘੱਟ ਆਉਂਦੀ ਹੈ।
ਹੂੰ ਸਹੀ ਹੈ, ਬਾਕੀ ਆ ਕੇ ਦੇਖ ਲੈਣਾ ਜਿਹਨੇ ਖਰੀਦਣੀ ਹੈ। ਤੁਰ ਗਏ ਇਹਨੂੰ ਦੋਸਤੋ, ਇਹ ਸੂਣ ਦੀਆਂ ਬਿਲਕੁਲ ਤਿਆਰੀਆਂ 'ਚ ਹੈ, ਤਿਆਰ ਬਹੁਤ ਹੋਈ ਹੈ ਗਾਂ।
ਤੋਰੀ ਪੁੱਤ।
ਜਿਹੜੀ ਬਰੀਡ ਹੋਣੀ ਚਾਹੀਦੀ ਆ, ਸੂਣ ਲੱਗਿਆਂ ਹਵਾਨਾ ਪੂਰਾ ਭਾਰੀ ਲੈਣਾ ਹੁੰਦਾ। ਚਮਕ ਦੇਖਿਓ ਵੈੜ 'ਚ।
ਇਹ ਤਾਂ ਜਗਜੀਤ ਜੀ ਨੇ ਬੱਚਾ ਦੇ ਕੇ ਚੱਟਣਾ ਨਾ ਘੰਟੇ ਨੂੰ ਜੇਰ ਸਿੱਟ ਕੇ ਫੇਰ ਹੋਰ ਹੋਣਗੇ ਢਾਂਸੇ ਦੇ।
ਹੂੰ ਸੋ ਦੋ ਲੱਖ ਤੇ ਦਸ ਹਜ਼ਾਰ ਦੀ ਇਹ ਵੈੜ ਮਿਲੂਗੀ। ਹਜੇ ਇਹਨੇ ਘੰਟਾ ਜਿਹੜਾ ਲੈਣਾ ਉਹਦੇ 'ਚ ਵੀ ਹਵਾਨੇ 'ਚ ਦੁੱਧ ਭਰਦੀ ਜਾਣਾ ਹੈ। ਤੁਸੀਂ ਇਹਦੇ ਹਵਾਨੇ ਦੀ ਅਟੈਚਮੈਂਟ ਦੇਖ ਸਕਦੇ ਹੋ, ਹਵਾਨੇ ਤੇ ਭਲੂਣ ਜਿਹੜੀ ਉਹ ਥੋੜੀ ਥੋੜੀ ਜ਼ਰੂਰ ਹੈਗੀ ਹੈ। ਲਿਆ ਭਾਈ ਵਾਪਸ। ਹਜੇ ਦਰਦ ਜਿਹਾ ਹੋਣਾ ਸ਼ੁਰੂ ਹੋਇਆ ਤਾਂ ਹੋ ਸਕਦਾ ਇਹ ਸ਼ਾਮ ਕਰਦੇ ਸੁੰਦਿਆਂ ਸੁੰਦਿਆਂ ਉਹ ਇਹ ਵੀ ਵੈੜ ਤੁਹਾਨੂੰ ਦੋ ਲੱਖ ਤੇ ਦਸ ਹਜ਼ਾਰ ਦੀ ਮਿਲੂਗੀ। ਸੋ ਇਹ ਦੋਸਤੋ ਜਿਹੜੀਆਂ ਅੰਦਰ ਖੜੀਆਂ ਗਾਵਾਂ ਸੀਗੀਆਂ ਐਚ ਐਫ, ਉਹ ਤੁਹਾਨੂੰ ਸਾਰੀਆਂ ਦਿਖਾਤੀਆਂ। ਸੱਤਵੇਂ ਨੰਬਰ ਦੇ ਉੱਤੇ ਤੁਹਾਨੂੰ ਇੱਕ ਇੱਧਰ ਖੜੀ ਵੈੜ ਦਿਖਾਉਣੇ ਆ। ਬਰੀਡ ਦੋਸਤੋ ਜੇ ਗੱਲ ਕਰੀਏ ਤਾਂ ਜਰਸੀ ਚ ਪੈਂਦੀ ਹੈ, ਕਲਰ ਕਾਫੀ ਹੈ। ਕਾਲੇ ਬਾਈ ਕੀ ਡਿਟੇਲ ਹੈ ਜੀ?
ਇਹ ਪਹਿਲਣ ਵੱਛੀ ਹੈ ਜਗਜੀਤ ਵੀਰੇ, ਚਾਰ ਦੰਦ ਆ, ਦਿਨ ਪਏ ਆ ਹਜੇ ਵੱਛੀ ਦੇ, ਆਈ ਹੋਈ ਆਪਣੇ ਕੋਲੇ।
ਹੂੰ ਹੂੰ
ਚਾਰ ਕੁ ਦਿਨਾਂ ਨੂੰ ਜੇ ਤਿਆਰ ਤਿਊਰ ਕਰਕੇ ਉਦੋਂ ਤਾਂ ਕਹਾਣੀ ਇਹਨੇ ਆਪਦੇ ਨਸਲ ਦੇ ਰੰਗ ਬਾਅਦ ਚ ਦਿਖਾਉਣੇ ਆ। ਉਹਨੂੰ ਪਤਾ ਕੱਚੇ ਜਾਨਵਰ ਦਾ ਤੇ ਤਿਆਰ ਦਾ ਜ਼ਮੀਨ ਅਸਮਾਨ ਦਾ ਵੱਟਾ ਪੈ ਜਾਂਦਾ।
ਹੂੰ ਇਹਦਾ ਰੇਟ ਕੀ ਰਹੂਗਾ ਕਾਲੇ?
ਰੇਟ ਜਗਜੀਤ ਦਾ ਤਿਆਰ ਹੋਈ ਦਾ ਮੁੱਲ ਜਿਹੜਾ ਮਰਜ਼ੀ ਮੰਗ ਲਈਏ, ਅੱਜ ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਵੱਛੀ ਦੇ ਦਾਂ।
ਤੋਰ ਦਈਏ ਇਹਨੂੰ ਦੋਸਤੋ ਇੱਕ ਚਾਲੀ ਦੀ।
ਹਾਂਜੀ।
ਹਵਾਨਾ ਸੋਹਣਾ ਰੱਖੂਗੀ, ਹਵਾਨੇ ਤੇ ਨਾੜਾਂ ਵੀ ਤੁਹਾਨੂੰ ਚੰਗੀਆਂ ਦਿਸਣਗੀਆਂ। ਪਹਿਲਣ ਵੈੜ ਹੈ, ਚੰਗੀ ਨਰੋਈ ਪਲੀ ਹੋਈ ਵੈੜ। ਹਵਾਨੇ ਤੇ ਨਾੜਾਂ ਬਹੁਤ ਸੋਹਣੀਆਂ ਦਿਸਦੀਆਂ ਦੋਨਾਂ ਪਾਸੋਂ। ਬਾਕੀ ਤੋਰ ਕੇ ਫੇਰ ਦਿਖਾ ਦਿੰਦੇ ਹਾਂ, ਗੇੜਾ ਹੋਰ ਕਢਾ ਦਿੰਦੇ ਹਾਂ ਇਹਦਾ। ਇਸ ਸਾਈਡ ਤੋਂ ਵੀ ਇਹਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਸੋ ਇਹ ਕਾਫੀ ਕਲਰ ਦੇ ਵਿੱਚ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਇਹ ਗਾਵਾਂ ਵਿਕਰੀ ਵਾਲੀਆਂ ਸੀ। ਇੱਕ ਲੱਖ ਤੇ ਪੈਂਤੀ ਹਜ਼ਾਰ ਤੋਂ ਰੇਟ ਸ਼ੁਰੂ ਹੁੰਦੇ ਆ ਦੋਸਤੋ ਤੇ ਦੋ ਲੱਖ ਦਸ ਹਜ਼ਾਰ ਜਿਹੜੀਆਂ ਗਾਵਾਂ ਤੋਰ ਕੇ ਦਿਖਾਈਆਂ ਜਾਂ ਜਿਨ੍ਹਾਂ ਦੇ ਮੁੱਲ ਵੀਡੀਓ 'ਚ ਦੱਸੇ ਆ ਉਹਨਾਂ ਦੇ ਰੇਟ ਹੈ। ਬਾਕੀ ਦੋ ਵਹਿੜਾਂ ਹਜੇ ਕੱਚੀਆਂ ਐ, ਜਿੱਦਣ ਤਿਆਰ ਹੋਈਆਂ ਉਦਣ ਦੁਬਾਰਾ ਦਿਖਾਵਾਂਗੇ। ਉਦੋਂ ਪਹਿਲਾਂ ਜੇ ਅਣਜਲ ਕਿਸੇ ਘਰ ਦਾ ਇਹਨਾਂ ਦਾ ਹੋਇਆ ਤੇ ਵਿਕ ਜਾਣਗੀਆਂ, ਨਹੀਂ ਫਿਰ ਆਪਾਂ ਵੀਡੀਓ ਦੇ ਮਾਧਿਅਮ ਨਾਲ ਤੁਹਾਡੇ ਕੋਲ ਇਹਨਾਂ ਨੂੰ ਪੇਸ਼ ਕਰਾਂਗੇ, ਉਦਣ ਇਹਨਾਂ ਦੇ ਰੇਟ ਵੀ ਨਾਲ ਦੱਸਾਂਗੇ। ਧੰਨਵਾਦ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।